Please, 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 please.
ਤੁਹਾਡਾ ਇੱਕ ਜਿੰਨਾ ਵੀ ਪੈਸਾ ਆਉਂਦਾ ਹੈ, ਤੁਹਾਡਾ ਨਿੱਕੇ ਤੋਂ ਨਿੱਕਾ, ਛੋਟੇ ਤੋਂ ਛੋਟਾ ਪੈਸਾ, ਉਹ ਵੀ ਜਾਗਰੂਕ ਉੱਪਰ ਲਗਾਇਆ ਜਾਂਦਾ ਹੈ। ਤੁਸੀਂ ਦੇਖ ਰਹੇ ਹੋ, ਤਿੰਨ ਦਿਨ ਤੋਂ ਮਾਂ ਭਗਵਤੀ ਦੀ ਅਪਾਰ ਕਿਰਪਾ ਦੇ ਨਾਲ ਤਿੰਨ ਦਿਨ ਤੋਂ ਭੰਡਾਰਾ ਚੱਲ ਰਿਹਾ ਹੈ। ਸੋ ਇਸ ਮਾਂ ਦੀ ਪਾਵਨ ਜੋਤ ਨੂੰ ਬੜੇ ਪਿਆਰ ਦੇ ਨਾਲ ਨਮਸਕਾਰ ਕਰਨਾ ਹੈ, ਸਜਦਾ ਕਰਨਾ ਹੈ। ਮਾਂ ਦੀ ਜੋਤੀ ਦਾ ਪੂਜਨ ਹੋ ਚੁੱਕਾ ਹੈ। ਜਿੰਨੀ ਵੀ ਸੰਗਤ, ਜਿੱਥੋਂ ਤੱਕ ਮੇਰੀ ਆਵਾਜ਼ ਜਾ ਰਹੀ ਹੈ, ਤਾਂ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਇਸ ਮਾਂ ਦੀ ਪਾਵਨ ਜੋਤ ਨੂੰ ਮੱਥਾ ਟੇਕ ਕੇ ਬੈਠੋ। ਔਰ ਮਾਂ ਦੇ ਨਾਮ ਦੇ ਰੰਗ ਵਿੱਚ ਰੰਗਿਆ ਹੋਇਆ ਅੱਜ ਬੱਚਾ ਨਵਯੁਗ ਮੰਡਲ, ਸਾਰੇ ਬੱਚੇ ਨਿਸ਼ਕਾਮ ਸੇਵਾ ਕਰਦੇ ਹੈ ਔਰ ਤਹਿ ਦਿਲ ਤੋਂ ਰਿਣੀ ਸ਼ੁਕਰਗੁਜ਼ਾਰ ਹਾਂ ਜੀ ਸਾਡੇ ਮਹੱਲਾ ਹਰਨਾਮਪੁਰਾ ਦੇ ਨਿਵਾਸੀਆਂ ਦਾ, ਸੰਗਤ ਦਾ, ਸਾਡੇ ਅਹ, ਸਟਾਰ ਬਾਜ਼ ਤੋਂ ਸਾਡੇ ਬਹੁਤ ਹੀ ਪਿਆਰੇ ਵੀਰ ਰਜਿੰਦਰ ਭਾਜੀ, ਜਿਨ੍ਹਾਂ ਨੇ ਅੱਜ ਲਾਈਵ ਰਿਕਾਰਡ ਕੀਤਾ ਹੈ, ਸੋ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਰਿਣੀ ਹੈ ਬੱਚਾ ਨਵਯੁਗ ਮੰਡਲ, ਜੋ ਕਿ ਤੁਹਾਡੀਆਂ ਅੱਜ ਯਾਦਾਂ ਨੂੰ, ਸੁਨਹਿਰੀ ਪਲਾਂ ਨੂੰ ਕੈਮਰੇ 'ਚ ਰਿਕਾਰਡ ਕਰਕੇ ਲਿਜਾ ਰਹੇ ਹੈ ਔਰ ਇਹਨਾਂ ਨੇ ਸਵੇਰ ਨੂੰ ਲਾਈਵ ਚੈਨਲ ਚਲਾ ਦੇਣਾ ਹੈ। ਸੋ ਧੰਨਵਾਦ, ਸਾਡੇ ਮੈਨੀ ਸਾਹਿਬ ਵੀ ਪਹੁੰਚੇ ਹੈ। ਸੋ ਸਾਡੀ ਜਿੰਨੀ ਵੀ ਸੰਗਤ ਮਹੱਲਾ ਹਰਨਾਮਪੁਰਾ ਦੀ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲ ਤੋਂ ਰਿਣੀ। ਔਰ ਕੁਝ ਪਲਾਂ ਦੇ ਵਿੱਚ ਹੀ ਸਾਡੇ ਪਰਮਜੀਤ ਮੱਕੜ ਜੀ, ਸਾਡੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਕੋਟਕਪੂਰਾ, ਸਾਡੇ ਐਡਵੋਕੇਟ ਸਾਹਿਬ ਵਿਨੋਦ ਮੈਨੀ ਜੀ। ਸੋ ਮੈਂ ਬੇਨਤੀ ਕਰਾਂ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ, ਖਾਸ ਤੌਰ ਤੇ ਮੇਰੀਆਂ ਭੈਣਾਂ ਨੂੰ ਕਿ ਫੇਰ ਗੁਜ਼ਾਰਿਸ਼ ਹੈ, ਇਸ ਮਾਂ ਦੀ ਪਾਵਨ ਜੋਤ ਨੂੰ ਆਪਾਂ ਦੋਨੋਂ ਹੀ ਨਮਸਕਾਰ ਕਰੀਏ, ਸਜਦਾ ਕਰੀਏ। ਔਰ ਸਾਖਸ਼ਾਤ ਮਾਂ ਚਿੰਤਪੁਰਨੀ ਜੀ ਦੇ ਪਿੰਡੀ ਰੂਪ ਔਰ ਸਾਖਸ਼ਾਤ ਮਾਂ ਚਿੰਤਪੁਰਨੀ ਜਗਰੀ ਜਵਾਲਾ ਜੀ ਇਹ ਜੋਤ ਔਰ ਸਾਡਾ ਸੰਗੀਤ ਪਰਿਵਾਰ ਕੁਝ ਪਲਾਂ ਦੇ ਵਿੱਚ ਜਾਗਰਣ ਦਾ ਆਗਾਜ਼ ਕੀਤਾ ਜਾਏਗਾ, ਮਹਾਰਾਣੀ ਕੋਲ ਆਗਿਆ ਲਈ ਜਾਵੇਗੀ। ਔਰ ਗੁਣਗਾਨ ਕਰਨ ਦੇ ਵਾਸਤੇ ਸਾਡੇ ਮਲੋਟ ਤੋਂ ਸਾਡੇ ਬਹੁਤ ਹੀ ਪਰਮ ਪੂਜਨੀय ਆਦਰਨੀय ਮਹੰਤ ਬਾਊ ਰਾਮ ਜੀ ਮਲੋਟ ਵਾਲੇ ਔਰ ਉਹਨਾਂ ਦੇ ਨਾਲ ਸਾਡੇ ਮਿੰਟੂ ਮਨਚੰਦਾ ਸੀ ਮਾਂ ਦੇ ਚਰਨਾਂ ਦੇ ਵਿੱਚ। ਔਰ ਇੱਕ ਮੇਰੀ ਬੇਨਤੀ ਆ ਹੋਰ ਸੰਗਤ ਦੇ ਚਰਨਾਂ ਦੇ ਵਿੱਚ, ਤਾਂ ਕਿਰਪਾ ਕਰਕੇ ਜਿਹੜਾ ਵਿਚਕਾਰ ਵਾਲਾ ਰਾਹ ਉਹ ਛੱਡ ਦਿਓ ਤਾਂ ਕਿ ਸੰਗਤ ਨੂੰ ਦਿੱਕਤ ਨਾ ਆਵੇ ਮੱਥਾ ਟੇਕਣ ਲੱਗੇ।
ਸ਼੍ਰੀ ਬੱਚਾ ਨਵਯੁਗ ਮੰਡਲ ਦੀ ਸਰਪ੍ਰਸਤੀ ਹੇਠ ਔਰ ਤੁਹਾਡੇ ਪਿਆਰ ਦੀ ਬਦੌਲਤ, ਤੁਹਾਡੇ ਸਹਿਯੋਗ ਦੀ ਬਦੌਲਤ, ਤੁਹਾਨੂੰ ਸਾਰਿਆਂ ਨੂੰ ਪਤਾ ਤਿੰਨ ਦਿਨ ਦੇ ਪ੍ਰੋਪਰਲੀ ਭੰਡਾਰਾ ਚੱਲ ਰਿਹਾ। ਤੁਹਾਡਾ ਇੱਕ ਇੱਕ ਰੁਪਈਆ, ਤੁਹਾਡਾ ਛੋਟੇ ਤੋਂ ਛੋਟਾ ਜਿਹੜਾ ਪੈਸਾ ਹੈ, ਇਹ ਬੱਚੇ ਜਿਹੜੇ ਇਸ ਜਾਗਰਣ ਭੰ- ਭੰਡਾਰੇ ਦੇ ਵਿੱਚ ਲਾਉਂਦੇ ਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਰਿਣੀ ਧੰਨਵਾਦ ਹੈ ਬੱਚਾ ਨਵਯੁਗ ਮੰਡਲ, ਕਿਉਂਕਿ ਤੁਹਾਡੇ ਪਿਆਰ ਦੀ ਬਦੌਲਤ ਹੀ ਇਹ ਜਾਗਰਣ ਭੰਡਾਰਾ ਕਰਵਾਉਂਦੇ ਆ। ਸਾਰੇ ਬੱਚੇ ਨਿਸ਼ਕਾਮ ਸੇਵਾ ਕਰਦੇ ਆ, ਮਾਂ ਦੇ ਬੱਚੇ, ਔਰ ਮਾਂ ਦੇ ਨਾਮ ਦੇ ਰੰਗ ਵਿੱਚ ਰੰਗਿਆ ਹੋਇਆ ਬੱਚਾ ਨਵਯੁਗ ਮੰਡਲ। ਔਰ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸ ਜਾਗਰਣ ਵਿੱਚ ਮਾਂ ਚਿੰਤਪੁਰਨੀ ਜੀ ਦੇ ਪਿੰਡੀ ਰੂਪ ਦੇ ਦਰਸ਼ਨ ਕਰਵਾਏ ਜਾ ਰਹੇ ਹੈ ਔਰ ਸਾਰੀ ਰਾਤ ਆਪਾਂ ਮਾਂ ਦੇ ਨਾਮ ਦੀ ਜੈ ਜੈਕਾਰ ਕਰਨੀ ਹੈ, ਸਦਾ ਪੰਡਾਲ 'ਚ ਬੈਠੇ ਰਹਿਣਾ ਹੈ। ਬੜਾ ਸੋਹਣਾ ਦਰਬਾਰ ਸਜਿਆ ਮਾਂ ਦਾ, ਬੜੇ ਸੋਹਣੇ ਪਿੰਡੀ ਰੂਪ। ਅੱਜ ਸਾਖਸ਼ਾਤ ਮਾਂ ਚਿੰਤਪੁਰਨੀ ਸ਼ਹਿਰ ਕੋਟਕਪੂਰਾ ਦੇ ਵਿੱਚ ਬਿਰਾਜਮਾਨ ਹੈ। ਤੁਸੀਂ ਸਾਰੇ ਕਰਮਾਂ ਵਾਲੇ ਹੋ, ਭਾਗਾਂ ਵਾਲੇ ਹੋ। ਸਾਡੀ ਗੁਰੂ ਜੀ ਦੱਸਦੇ ਕਿ ਬੜੇ ਹੁੰਦੇ ਭਾਗਾਂ ਵਾਲੀ ਥਾਂ ਜਿੱਥੇ ਮਾਂ ਦੀ ਜੋਤ ਜਗਦੀ ਹੈ, ਬੜੇ ਕਰਮਾਂ ਵਾਲੇ ਹੁੰਦੇ ਲੋਕ ਜਿਹੜੇ ਜਾਗਣਾ ਨਸੀਬ ਕਰਿਆ ਕਰਦੇ ਆ। ਸੋ ਅੱਜ ਮਾਂ ਦੀ ਕਿਰਪਾ, ਮਾਂ ਦੀ ਕਿਰਪਾ ਦੀ ਬਦੌਲਤ ਇਸ ਜਾਗਰਣ ਦਾ ਆਪਾਂ ਆਨੰਦ ਮਾਣ ਰਹੇ ਹਾਂ। क्या के दर पे, क्या ओ मेरी माँ के दर पे वहां नजारे मिलेंगे, क्या ओ मेरी माँ के दर पे वहां नजारे मिलेंगे, जो तंग है गमे जिंदगी ते उन्हें सहारे मिलेंगे, जो डूबे उन्हें किनारे मिलेंगे। तो ਸਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੀ ਵੀ ਸੰਗਤ ਅੱਜ ਅ, ਦਰਬਾਰ ਤੇ ਹਾਜ਼ਰੀ ਭਰ ਰਹੇ ਹੋ ਔਰ ਸ਼ੁਕਰਗੁਜ਼ਾਰ ਹਾਂ ਤਹਿ ਦਿਲ ਤੋਂ ਰਿਣੀ ਹੈ ਜੀ ਸਾਡੇ ਮਹੱਲਾ ਹਰਨਾਮਪੁਰਾ ਦੀ ਅ, ਜਿੰਨੀ ਵੀ ਸੰਗਤ ਹੈ ਔਰ ਜਿਨ੍ਹਾਂ ਭਗਤਾਂ ਨੇ ਆਪਣੇ ਖਜ਼ਾਨੇ ਦੇ ਵਿੱਚੋਂ ਇਹ ਸੇਵਾ ਭੇਜੀ ਹੈ, ਖਜ਼ਾਨੇ ਮਾਂ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਅੰਤਾਂ ਦੀ ਵਿਧੀ ਬਖਸ਼ੇ, ਆਪਣੇ ਚਰਨਾਂ ਦਾ ਪਿਆਰ ਇਹਨਾਂ ਬੱਚਿਆਂ ਦੇ ਨਾਲ ਬਣਾਈ ਰੱਖੇ। ਸੋ ਸਾਡੀ ਆਦਰਨੀय ਦੀਵਾ ਜੀ ਉਹ ਵੀ ਪਹੁੰਚੇ, ਉਹਨਾਂ ਦਾ ਵੀ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹੈ, ਰਿਣੀ ਹਾਂ ਜੀ। ਸੋ ਆਓ, ਮੈਂ ਜ਼ਿਆਦਾ ਸਮਾਂ ਨਾ ਲਵਾਂ। ਸਾਡੇ ਮਹੰਤ ਬਾਊ ਰਾਮ ਜੀ ਮਲੋਟ ਵਾਲੇ, ਸਾਡੇ ਮਹੰਤ ਬਲਜੀਤ ਜੀ, ਮਿੰਟੂ ਜੀ, ਜੇ ਮੇਰੀ ਆਵਾਜ਼ ਨੂੰ ਸੁਣਦੇ ਨੇ, ਕਿਉਂਕਿ ਸਿਆਣੇ ਕਹਿੰਦੇ ਜਿਹੜਾ ਸਮੇਂ ਨੂੰ ਨਹੀਂ ਪਹਿਚਾਣਦਾ, ਕਿ ਜਿਹੜਾ ਸਮੇਂ ਨੂੰ ਨਹੀਂ ਪਹਿਚਾਣਦਾ, ਸਮਾਂ ਉਹਨੂੰ ਨਹੀਂ ਪਹਿਚਾਣਦਾ, ਉਹ ਕਿਸੇ ਨੂੰ ਕੀ ਵੱਡਾ ਕਰ ਦੂ ਜਿਹੜਾ ਆਪਣੇ ਹੀ ਵੱਡਾ ਹੁਣ ਜਾਣਦਾ। ਉਹ ਸਾਡਾ ਸੰਗੀਤ ਪਰਿਵਾਰ, ਸਾਡੇ ਵਿੱਕੀ ਭਾਜੀ, ਅਨੁਰਾਗ ਜੀ ਔਰ ਸਾਡੇ ਕਪਿਲ ਭਾਜੀ ਤੋਂ ਪਹਿਲਾਂ ਮਹਾਰਾਣੀ ਕੋਲ ਆਗਿਆ ਲਈ ਜਾਵੇਗੀ। ਸਾਡੇ ਸੰਤਾਂ ਮਹਾਤਮਾ ਵੱਲੋਂ ਜੋ ਰੀਤੀ ਰਿਵਾਜ ਹੈ, ਸਨਾਤਨ ਧਰਮ ਦੇ ਮੁਤਾਬਕ ਮੰਗਲਾਚਰਨ ਪੜਿਆ ਜਾਂਦਾ, ਆਪਣੇ ਆਪਣੇ ਗੁਰੂਆਂ ਨੂੰ ਯਾਦ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਹਿੰਦੂ ਰੀਤੀ ਰਿਵਾਜ ਅਨੁਸਾਰ ਸਨਾਤਨ ਧਰਮ ਦੇ ਮੁਤਾਬਕ ਮਾਂ ਗੌਰਨਾ ਦੇ ਲਾਡਲੇ ਗਣਪਤ ਨੂੰ ਮਨਾਇਆ ਜਾਂਦਾ ਹੈ ਔਰ ਇੱਕ ਦੋ ਪੱਕੀਆਂ ਭੇਟਾਂ ਦੇ ਨਾਲ ਮਹਾਰਾਣੀ ਦੇ ਚਰਨਾਂ ਦੇ ਵਿੱਚ। ਉਸ ਤੋਂ ਬਾਅਦ ਬੜੀ ਪਿਆਰੀ ਆਵਾਜ਼, ਜਿਹਨੂੰ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ, ਬਹੁਤ ਸਾਰੇ, ਔਰ ਸਾਡੇ ਪੰਜਾਬ ਦੀ ਮਰਹੂਮ ਆਵਾਜ਼ ਸਵਰਗੀ ਨਰਿੰਦਰ ਚੰਚਲ ਜੀ ਦੇ ਲਾਡਲੇ ਸ਼ਾਗਿਰਦ ਰਕੇਸ਼ ਸਚਦੇਵਾ ਜੀ, ਬੜੀਆਂ ਸੋਹਣੀਆਂ ਸੁੰਦਰ ਰਚਨਾਵਾਂ ਭੇਟਾਂ ਦੇ ਨਾਲ। ਇੱਕ ਵਾਰ ਮੈਂ ਬੇਨਤੀ ਕਰਾਂ ਫਿਰ ਸਾਰੀ ਸੰਗਤ ਦੇ ਚਰਨਾਂ 'ਚ, ਜਿਹੜੇ ਲੰਗਰ ਤੋਂ ਰਹਿ ਗਏ ਹੈ, ਉਧਰ ਲੰਗਰ ਚੱਲ ਰਿਹਾ, ਮਹਾਰਾਣੀ ਦੀ ਕਿਰਪਾ ਦੇ ਨਾਲ ਲੰਗਰ ਛਕ ਕੇ ਆਓ, ਇਸ ਮਾਂ ਦੀ ਪਾਵਨ ਜੋਤ ਨੂੰ ਮੱਥਾ ਟੇਕੀਏ, ਸਜਦਾ ਕਰੀਏ ਔਰ ਜਿੱਥੇ ਵੀ ਜਗ੍ਹਾ ਮਿਲਦੀ ਹੈ ਬੈਠ ਕੇ ਕਰੀ। ਫੇਰ ਤਹਿ ਦਿਲ ਤੋਂ ਰਿਣੀ ਧੰਨਵਾਦ ਆ ਸਾਡੀ ਪ੍ਰੈਸ ਤੋਂ ਮੇਰੇ ਬਹੁਤ ਹੀ ਪਿਆਰੇ ਅਜੀਜ਼, ਮੇਰੇ ਬਹੁਤ ਹੀ ਪਿਆਰੇ ਵੀਰ, ਅਹ ਸਾਡੀ Star Baaz live news channel ਤੋਂ ਸਾਡੇ ਰਜਿੰਦਰ ਜੀ ਆਏ ਹੈ, ਸੋ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ। ਬੱਚਾ ਨਵਜੀਵਨ ਮੰਡਲ ਔਰ ਰਿਨੀਆ ਜੀ, ਸੋ thank you. ਜੈ ਮਾਤਾ ਦੀ, ਜੈ ਮਾਤਾ ਦੀ।